ਪੰਜਾਬ ਪੁਲਿਸ ਇਸ ਵਕਤ ਨਸ਼ੇ ਨੂੰ ਲੈ ਕੇ ਕਾਫੀ ਸਰਗਰਮ ਨਜ਼ਰ ਆ ਰਹੀ ਹੈ ਅਤੇ ਪਿੰਡ ਲੈਵਲ ਦੀ ਗੱਲਬਾਤ ਕੀਤੀ ਜਾਵੇ ਤਾਂ ਪਿੰਡਾਂ ਵਿੱਚ ਹੀ ਪੁਲਿਸ ਦੀ ਰੇਡਸ ਜਿਹੜੀਆਂ ਨੇ ਇਸ ਵਕਤ ਜੋਰਾਂ ਸ਼ੋਰਾਂ ਚੱਲ ਰਹੀਆਂ ਨੇ। ਕਈ ਲੋਕ ਜਿਹੜੇ ਨੇ ਘਰ ਛੱਡ ਛੱਡ ਭੱਜ ਚੁੱਕੇ ਨੇ, ਜਿਨ੍ਹਾਂ ਦੇ ਉੱਤੇ ਪੁਲਿਸ ਦੀ ਨਿਗਾਹ ਸੀਗੀ। ਤਾਂ ਇਸ ਵਕਤ ਵੀ ਇੱਕ ਅਜਿਹੇ ਘਰ ਵਿੱਚ ਮੌਜੂਦ ਆ ਜਿੱਥੇ ਕਿ ਹਾਲ ਦੀ ਘੜੀ ਪੁਲਿਸ ਪਹੁੰਚੀ ਹੈ, ਪਰ ਕੋਈ ਵੀ ਵਿਅਕਤੀ ਇੱਥੇ ਮੌਜੂਦ ਇਸ ਵਕਤ ਨਹੀਂ ਦਿਖਾਈ ਦੇ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੁਲਿਸ ਵੱਲੋਂ ਸਰਚ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ ਅਤੇ ਪਰ ਘਰ ਦੇ ਜਿਹੜੇ ਮਾਲਕ ਨੇ ਉਹ ਇੱਥੋਂ ਨਦਾਰਦ ਨੇ, ਇੱਥੇ ਮੌਜੂਦ ਨਹੀਂ ਨੇ। ਹਾਲਾਂਕਿ ਪੁਲਿਸ ਵੱਲੋਂ ਜਿਹੜਾ ਹੈਗਾ ਅਚਨਚੇਤ ਚੈਕਿੰਗ ਜਿਹੜੀ ਕੀਤੀ ਗਈ ਹੈ, ਸਰਪ੍ਰਾਈਜ਼ ਚੈਕਿੰਗ ਇਸ ਨੂੰ ਕਹਿ ਸਕਦੇ ਹਾਂ ਆਪਾਂ। ਪਹਿਲੇ ਸ਼ਹਿਰਾਂ ਦੇ ਨਾਲ ਜਿਹੜੀ ਕਲੋਨੀਆਂ ਸੀਗਾ, ਜਿਹਨਾਂ ਨੂੰ ਹੋਟਸਪੋਟ ਕਿਹਾ ਜਾਂਦਾ ਸੀਗਾ, ਉੱਥੇ ਪੁਲਿਸ ਦਾ ਜਿਹੜਾ ਹੈਗਾ ਤਗੜਾ ਆਪਰੇਸ਼ਨ ਵੇਖਣ ਨੂੰ ਮਿਲਿਆ ਸੀਗਾ। ਉਸ ਤੋਂ ਬਾਅਦ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਪਿੰਡ ਲੈਵਲ ਤੇ ਇਸ ਵਕਤ ਇਸ ਤਰੀਕੇ ਦੀ ਚੈਕਿੰਗਸ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਫਰੀਦਕੋਟ ਦੀਆਂ ਵੇਖ ਰਹੇ ਹੋ। ਫਰੀਦਕੋਟ ਦਾ ਪਿੰਡ ਪੱਕਾ ਹੈ ਜਿੱਥੋਂ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਪਿੰਡ ਪਿੰਡ ਲੈਵਲ ਤੇ ਇਸ ਵਕਤ ਪੁਲਿਸ ਜਿਹੜੀ ਹੈਗੀ ਹੈ ਉਹ ਕਾਰਵਾਈ ਕਰ ਰਹੀ ਹੈ ਅਤੇ ਜੋ ਨਸ਼ੇ ਦੇ ਤਸਕਰ ਨੇ, ਨਸ਼ੇ ਦੇ ਸੁਦਾਗਰ ਨੇ, ਉਹਨਾਂ ਨੂੰ ਫੜਨ ਦੇ ਲਈ ਲਗਾਤਾਰ ਕਾਰਵਾਈ ਪੁਲਿਸ ਇੱਥੇ ਕਰਦੀ ਨਜ਼ਰ ਆ ਰਹੀ ਹੈ। ਤਾਂ ਮੈਡਮ ਜੋਗਿੰਦਰ ਸਾਡੇ ਨਾਲ ਮੌਜੂਦ ਨੇ। ਮੈਡਮ, ਪਿੰਡ ਪਿੰਡ ਲੈਵਲ ਤੇ ਕਿਸ ਤਰੀਕੇ ਦਾ ਇਸ ਵਕਤ ਦੇਖਣ ਨੂੰ ਮਿਲ ਰਿਹਾ ਹਾਲਾਤ?
ਜਿਹੜੀਆਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਕੋਰਡਿੰਗ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਕੋਰਡਿੰਗ, ਜਿਹੜੇ ਨਸ਼ਾ ਵੇਚਣ ਵਾਲੇ ਆ, ਡਰੱਗ ਪੈਡਲਰਸ ਆ, ਉਹਨਾਂ ਤੇ ਪ੍ਰੋਪਰ ਰੇਡ ਕੀਤੇ ਜਾ ਰਹੇ ਆ, ਰਿਕਵਰੀ ਹੁੰਦੀ ਹੈ ਤਾਂ ਉਹਨਾਂ ਨੂੰ ਪ੍ਰੋਪਰ ਪਰਚਾ ਵਗੈਰਾ ਦਿੱਤਾ ਜਾਂਦਾ ਹੈ। ਹਾਂਜੀ।
ਬਹੁਤ ਸਾਰੇ ਲੋਕ ਮੈਡਮ, ਜਿਸ ਤਰ੍ਹਾਂ ਕਿ ਪਹਿਲੇ ਵੀ ਇੱਕ ਦੋ ਘਰ ਵੇਖੇ ਆ ਵੀ ਦੇਖੇ, ਲੋਕ ਤੁਹਾਡੇ ਆਉਣ ਤੋਂ ਪਹਿਲੇ ਹੀ ਇੱਥੋਂ ਮੌਜੂਦ ਨਹੀਂ ਨੇ, ਫਰਾਰ ਨੇ।
ਹਾਂਜੀ, ਇਹ ਸਾਡੀਆਂ ਪ੍ਰੋਪਰ ਜਿਹੜੀਆਂ ਰੇਡਸ ਚੱਲ ਰਹੀਆਂ ਤੇ ਜਿਹੜੇ ਨਸ਼ੇੜੀ ਆ, ਨਸ਼ਾ ਵੇਚਣ ਵਾਲੇ ਆ, ਇਹ ਆਪਣੇ ਘਰ ਛੱਡ ਕੇ ਜਾ ਚੁੱਕੇ ਆ। ਹਾਂਜੀ, ਇਸ ਤਰ੍ਹਾਂ ਹੀ ਨਸ਼ੇ ਨੂੰ ਜਿਹੜਾ ਖਤਮ ਕਰਨਾ ਹੈ ਅਸੀਂ ਤੇ ਜਿਹੜਾ ਪ੍ਰੋਪਰ ਰੇਡਸ ਕਰਨੀ ਆ ਤਾਂ ਕਿ ਉਹ ਇੱਥੇ ਏਰੀਆ ਛੱਡ ਕੇ ਨਿਕਲ ਸਕਣ। ਹਾਂਜੀ।
ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਹੈ ਇਸ ਤਰੀਕੇ ਦੀ ਰੇਡਸ ਜਿਹੜੀਆਂ ਪਹਿਲੇ ਸ਼ਹਿਰ ਦੇ ਨਾਲ ਨਾਲ ਜਿਹੜੀ ਕਲੋਨੀਆਂ ਸੀਗੀਆਂ, ਜੋ ਹੋਟਸਪੋਟ ਸੀਗੇ, ਉੱਥੇ ਪੁਲਿਸ ਦੀ ਨਜ਼ਰ ਸੀਗੀ, ਹੁਣ ਜਿਸ ਤਰੀਕੇ ਪਿੰਡ ਪਿੰਡ ਲੈਵਲ ਤੇ ਕਾਰਵਾਈ ਚੱਲ ਰਹੀ ਹੈ, ਇਸ ਨਾਲ ਕਿਸ ਤਰੀਕੇ ਦੀ ਰਿਸਪੌਂਸ ਮਿਲ ਰਿਹਾ?
ਦੇਖੋ, ਸਾਨੂੰ ਪਬਲਿਕ ਦਾ ਹੀ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਪਬਲਿਕ ਇਸ ਕੰਮ ਤੋਂ ਖੁਸ਼ ਆ ਵੀ ਜਿਹੜਾ ਨਸ਼ੇ ਲਈ ਇੱਕ ਸਟੈਪ ਜਿਹੜਾ ਚੱਕਿਆ ਗਿਆ ਖਤਮ ਕਰਨ ਲਈ, ਵੀ ਜਿਹੜਾ ਇੱਕ ਛੋਟੇ ਲੈਵਲ ਤੋਂ ਲੈ ਕੇ ਉੱਪਰ ਤੱਕ ਜਿਹੜਾ ਨਸ਼ਾ ਖਤਮ ਕੀਤਾ ਜਾ ਸਕੇ।
ਤਾਂ ਉਹ ਕਿਸ ਤਰੀਕੇ ਦੀ ਰੂਪਰੇਖਾ ਬਣਾਈ ਗਈ ਹੈ, ਕਿਸ ਤਰੀਕੇ ਦਾ ਇੱਕ ਰਣਨੀਤੀ ਤੈਅ ਕੀਤੀ ਗਈ ਹੈ ਕਿ ਪਿੰਡ ਪਿੰਡ ਲੈਵਲ ਤੇ ਕੋਈ ਟਾਈਮ ਰੱਖਿਆ ਗਿਆ ਕਿ ਕੁਝ ਕਿ ਸਭ ਕੁਝ ਗੁਪਤ ਤਰੀਕੇ ਨਾਲ ਚੱਲ ਰਿਹਾ?
ਇਹ ਸਭ ਕੁਝ ਗੁਪਤ ਤਰੀਕੇ ਨਾਲ ਚੱਲ ਰਿਹਾ ਜੀ। ਕੋਈ ਪਤਾ ਨਹੀਂ ਕਦੋਂ ਅਸੀਂ ਕਿੱਥੇ ਯੂਨੀਫਾਰਮ 'ਚ ਜਾਂ ਸਿਵਲ 'ਚ ਆ। ਬਸ ਨਸ਼ੇ ਨੂੰ ਖਤਮ ਕਰਨਾ ਹੀ ਸਾਡਾ ਮੇਨ ਮੋਟਿਵ ਹੈ ਜੀ।
ਲੋਕ ਕਿਸ ਤਰੀਕੇ ਸਹਿਯੋਗ ਕਰ ਸਕਦੇ ਪੁਲਿਸ ਦਾ? ਲੋਕ ਸਹਿਯੋਗ ਕਰ ਰਹੇ ਨੇ? ਜਿਸ ਤਰ੍ਹਾਂ ਪਿੰਡ ਪਿੰਡ ਜਾ ਰਹੇ ਹੋ, ਦੱਸਦੇ ਲੋਕ ਵੀ ਸਾਡੇ ਪਿੰਡ ਆਹ ਵਿਅਕਤੀ ਹੈਗਾ ਜਾਂ ਇਹ ਹੈਗਾ?
ਪ੍ਰੋਪਰ ਲੋਕ ਸਹਿਯੋਗ ਕਰ ਰਹੇ ਆ। ਚਲੋ ਮੈਂ ਨਾ ਇੱਥੇ ਸਾਹਮਣੇ ਸ਼ੋਅ ਨਹੀਂ ਕਰਨਾ ਚਾਹੁੰਦੀ। ਇੱਥੇ ਹੀ ਮੈਨੂੰ ਕਈ ਲੋਕ ਮਿਲੇ ਕਿ ਮੈਡਮ, ਤੁਸੀਂ ਆਪਣਾ ਨੰਬਰ ਦੇ ਕੇ ਜਾਓ ਜੀ, ਇੱਥੇ ਆ ਹੋ ਰਿਹਾ, ਅਸੀਂ ਤੁਹਾਨੂੰ ਪ੍ਰੋਪਰ ਕਾਲ ਕਰਾਂਗੇ। ਤੇ ਇਸ ਚੀਜ਼ ਦੀ ਮੈਨੂੰ ਵੀ ਬਹੁਤ ਖੁਸ਼ੀ ਹੈ ਵੀ ਮੈਨੂੰ ਪਬਲਿਕ ਵੱਲੋਂ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ।
ਤਾਂ ਬਿਲਕੁਲ ਇਹ ਤਸਵੀਰ ਜਿਹੜੀ ਹੈਗੀ ਹੈ ਫਰੀਦਕੋਟ ਦੀ ਹੈਗੀ ਹੈ, ਜਿੱਥੇ ਕਿ ਇਸ ਵਕਤ ਪੁਲਿਸ ਦੀ ਰੇਡ ਚੱਲ ਰਹੀ ਸੀਗੀ ਤੇ ਪੂਰੇ ਇਲਾਕੇ ਵਿੱਚ। ਇਸ ਘਰ ਦੀ ਗੱਲ ਕੀਤੀ ਜਾਵੇ, ਇੱਥੋਂ ਵੀ ਪੁਲਿਸ ਦੇ ਆਉਣ ਤੋਂ ਪਹਿਲਾਂ ਜਿਹੜਾ ਹੈਗਾ ਘਰ ਖਾਲੀ ਮਿਲਿਆ ਤੇ ਦੂਜਾ ਘਰ ਜਿਹੜਾ ਸੀਗਾ ਉੱਥੇ ਵੀ ਜਿਸ ਵਿਅਕਤੀ ਦੇ ਪੁਲਿਸ ਨੂੰ ਸ਼ੱਕ ਸੀਗਾ ਉਸ ਦੇ ਘਰੇ ਗਏ ਤਾਂ ਉਹ ਵਿਅਕਤੀ ਵੀ ਇੱਥੋਂ ਫਰਾਰ ਦਿਖਾਈ ਦਿੱਤਾ। ਇਸੇ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਬਠਿੰਡਾ ਦੇਖਣ ਨੂੰ ਮਿਲੀਆਂ ਸੀਗੀਆਂ, ਜਿੱਥੇ ਕਿ ਇਸ ਵਕਤ ਪੁਲਿਸ ਦੇ ਡਰ ਤੋਂ ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹ ਆਪਣੇ ਘਰ ਛੱਡ ਛੱਡ ਕੇ ਜਾਣ ਲਈ ਮਜਬੂਰ ਹੋ ਗਏ ਨੇ। ਕੁਝ ਲੋਕ ਜਿਹੜੇ ਇੱਥੋਂ ਦੇ ਬਜ਼ੁਰਗ ਸਾਡੇ ਨਾਲ ਮੌਜੂਦ ਨੇ। ਹਾਂਜੀ, ਕੀ ਨਾਮ ਅੰਕਲ ਜੀ ਤੁਹਾਡਾ?
ਸੁਖਦੇਵ ਸਿੰਘ ਜੀ।
ਸੁਖਦੇਵ ਜੀ, ਕਿਵੇਂ ਦਾ ਲੱਗਦਾ ਹੈ ਹੁਣ ਪੁਲਿਸ ਜਿਵੇਂ ਕਾਰਵਾਈ ਕਰ ਰਹੀ ਹੈ?
ਤਾਂ ਜੀ ਇਹਨਾਂ ਦੀ ਮਦਦ ਹੀ ਕਰ ਰਹੇ, ਪੁੱਛ ਕੇ ਵੇਖ ਲਓ, ਪਹਿਲਾਂ ਹੀ ਦੱਸ ਚੁੱਕੇ ਅਸੀਂ ਤਾਂ।
ਅੱਛਾ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਲੱਗਦਾ ਪੂਰਾ ਪਿੰਡ 'ਚ ਵੀ ਨਸ਼ਾ ਖਤਮ ਹੋ ਜਾਊਗਾ ਹੁਣ?
ਹਾਂਜੀ ਹਾਂਜੀ, ਕਰਨਾ ਪਊਗਾ। ਤੁਸੀਂ ਮਦਦ ਕਰਦੇ ਸਾਰੇ ਜਣੇ ਤੇ ਅਸੀਂ ਵੀ ਰਲ ਕੇ ਕਰਾਂਗੇ ਤੁਹਾਡੀ ਮਦਦ।
ਇਹ ਮਾਨਯੋਗ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਅਸੀਂ ਪ੍ਰੋਪਰ ਨਸ਼ੇ ਦੇ ਰਿਗਾਰਡਿੰਗ ਰੇਡ ਕਰ ਰਹੇ ਹਾਂ। ਹਾਂਜੀ।
ਤੇ ਕਿਸ ਤਰ੍ਹਾਂ ਦੀ ਤੁਹਾਡੀ ਇਸ ਤਰ੍ਹਾਂ ਰੇਡ ਹੁੰਦੀ ਹੈ ਜਿਹੜੀ ਕਿ
ਜਿੱਥੇ ਵੀ ਸਾਨੂੰ ਪਤਾ ਲੱਗਦਾ ਹੈ ਕਿ ਕੋਈ ਡਰੱਗ ਪੈਡਲਰ ਆ, ਕੋਈ ਸਮਗਲਰ ਆ ਜਾਂ ਕੋਈ ਨਸ਼ਾ ਕਰਨ ਵਾਲਾ ਆ ਮਿਲਦਾ ਆ, ਅਸੀਂ ਉੱਥੇ ਪ੍ਰੋਪਰ ਰੇਡ ਕਰਕੇ ਜੇਕਰ ਰਿਕਵਰੀ ਹੁੰਦੀ ਆ ਤਾਂ ਅਸੀਂ ਜੋ ਵੀ ਕਾਨੂੰਨੀ ਕਾਰਵਾਈ ਕਰਦੇ
ਅਗਰ ਗੱਲ ਕੀਤੀ ਜਾਵੇ ਤਾਂ ਹੁਣ ਕੀ ਕੋਈ ਰਿਕਵਰੀ ਹੋਈ ਹੈ ਹੁਣ ਤੱਕ?
ਹਾਂ। ਹਾਂਜੀ, ਪਿਛਲੇ ਦਿਨ ਹੀ ਮੈਂ ਰਿਕਵਰੀ ਕੀਤੀ ਹੈ ਜੀ 590 ਗੋਲੀਆਂ। ਹਾਂਜੀ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ ਫਿਰ?
ਪਬਲਿਕ ਕਿਵੇਂ ਸਹਿਯੋਗ ਕਰ ਸਕਦੀ ਹੈ, ਪੁਲਿਸ ਦੀ ਕਾਰਵਾਈ ਕਿਸ ਤਰੀਕੇ ਦੀ ਰਹਿੰਦੀ ਹੈ?
ਜਿਹੜੀ ਸਾਡੀ ਪ੍ਰੋਪਰ ਕਾਨੂੰਨੀ ਕਾਰਵਾਈ ਰਹਿੰਦੀ ਹੈ ਜੀ NDPS act ਤਹਿਤ, ਅਤੇ ਪਬਲਿਕ ਦਾ ਵੀ ਸਾਨੂੰ ਬਹੁਤ ਅੱਛਾ ਰਿਸਪੋਂਸ ਮਿਲ ਰਿਹਾ, ਕਿਉਂਕਿ ਪਬਲਿਕ ਨੂੰ ਹੁਣ ਇਹ ਲੱਗਦਾ ਆ ਵੀ ਅਸੀਂ ਜੇ ਪੁਲਿਸ ਨੂੰ ਇੰਟੀਮੇਟ ਕਰਾਂਗੇ, ਇਨਫੋਰਮੇਸ਼ਨ ਦਿਆਂਗੇ ਤਾਂ ਹੀ ਇਹ ਚੀਜ਼ ਖਤਮ ਹੋ ਸਕਦੀ।
ਕੋਈ ਗ੍ਰਿਫਤਾਰੀ ਵੀ ਕੀਤੀ ਹੈ ਜੀ?
ਹਾਂਜੀ, ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਉਸ ਦੇ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਜਿਹੜਾ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਵੀ ਲੈ ਕੇ ਜਾ ਰਹੇ ਹਾਂ ਜੀ।
ਦੇਖਿਆ ਗਿਆ ਤੁਸੀਂ ਪਿੰਡਾਂ ਦੇ ਵਿੱਚ ਜਾ ਰਹੇ ਹੋ ਕਿ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਤੁਹਾਨੂੰ?
ਹਾਂਜੀ, ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਆ।
ਕੋਈ ਹੁਣ ਤੱਕ
ਅਟੈਚਮੈਂਟ ਦੀ
ਜਿਸ
ਫਰੀਦਕੋਟ 'ਚ ਕੋਈ?
ਕਾਰਵਾਈ ਹੋਈ?
ਤਰ੍ਹਾਂ ਜਿੰਨੇ ਵੀ ਹੁਣ ਤੱਕ ਕਮਰਸ਼ੀਅਲ ਰਿਕਵਰੀਆਂ ਹੋਈਆਂ ਜੀ, ਉਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਪਰਸਨ ਦੀ ਪ੍ਰਾਪਰਟੀ ਦਾ ਰਿਕਾਰਡ ਲੈ ਕੇ ਉਹਨੂੰ ਅਟੈਚ ਕੀਤਾ ਜਾਏ।
ਉਮੀਦ ਜਿਹੜੀ ਹੈਗੀ ਹੈ ਪੰਜਾਬ ਵਾਸੀਆਂ ਤੋਂ ਕੀਤੀ ਜਾ ਸਕਦੀ ਹੈ, ਜੋ ਕਿ ਇਸ ਵਕਤ ਪੁਲਿਸ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ ਅਤੇ ਗੁਪਤ ਤੌਰ ਤੇ ਵੀ ਜਿਹੜੀ ਸੂਚਨਾਵਾਂ ਨੇ ਉਹ ਪੁਲਿਸ ਨੂੰ ਦਿੱਤੀਆਂ ਜਾਂਦੀਆਂ ਨੇ। ਪਰ ਪੁਲਿਸ ਜਿਹੜੀ ਹੈਗੀ ਇਸ ਵਕਤ ਪੂਰੇ ਐਕਸ਼ਨ ਮੋਡ ਵਿੱਚ ਹੈ। ਤਾਂ ਸਿੱਧੇ ਤੌਰ ਤੇ ਹੁਣ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਦੇ ਲਈ ਔਖੀ ਘੜੀ ਹੈ, ਕਿਉਂਕਿ ਪੁਲਿਸ ਦੀ ਨਿਗਾਹ ਇਸ ਵਕਤ ਉਹਨਾਂ ਦੇ ਉੱਤੇ ਲਗਾਤਾਰ ਟਿਕੀ ਹੋਈ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।